B Praak ਦੀ ਇਸ ਗੱਲ ਤੋਂ ਅੱਜ ਵੀ ਨਾਰਾਜ਼ ਹੈ ਉਸ ਦੀ ਪਤਨੀ, ਗਾਇਕ ਨੇ ਕੀਤਾ ਦਿਲ ਤੋੜਨ ਵਾਲਾ ਖੁਲਾਸਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਬਾਲੀਵੁੱਡ ਤੇ ਬਾਲੀਵੁੱਡ ਦੀ ਅਪਡੇਟ ਦੇ ਨਾਲ ਭਰਿਆ ਸ਼ੋਅ Nave Nakore। B Praak ਨੇ ਆਪਣੇ ਬੈਕ ਟੂ ਬੈਕ ਗੀਤਾਂ ਨਾਲ ਇੰਡਸਟਰੀ 'ਚ ਬਹੁਤ ਸਫਲਤਾ ਹਾਸਲ ਕੀਤੀ ਹੈ। B Praak ਅਤੇ ਲੇਖਕ Jaani ਦਾ ਅਟੁੱਟ ਰਿਸ਼ਤਾ ਹੈ। B Praak ਸਫਲਤਾ ਦੀਆਂ ਪੌੜੀਆਂ ਚੜ੍ਹ ਰਿਹਾ ਹੈ, ਪਰ ਉਹ ਧਰਤੀ ਤੇ ਰਹਿਣ ਨੂੰ ਤਰਜੀਹ ਦਿੰਦਾ ਹੈ ਅਤੇ ਭਗਵਾਨ ਕ੍ਰਿਸ਼ਨ ਦੀ ਭਗਤੀ ਦੇ ਵਿੱਚ ਲੀਨ ਰਹਿੰਦਾ ਹੈ। ਹਾਲਾਂਕਿ B Praak ਆਪਣੀ ਜ਼ਿੰਦਗੀ ਦੇ ਸਭ ਤੋਂ ਔਖੇ ਦੌਰ ਵਿੱਚੋਂ ਲੰਘਿਆ ਹੈ, ਜਦੋਂ ਕਿ ਉਸਨੇ ਆਪਣੇ ਤੁਰੰਤ ਜਨਮੇ ਪੁੱਤਰ ਨੂੰ ਵੀ ਗਵਾ ਦਿੱਤਾ। ਹੁਣ ਉਸਨੇ ਇਸ ਬਾਰੇ ਵੀ ਗੱਲ ਕੀਤੀ ਹੈ। ਹਾਲ ਹੀ ਦੇ ਵਿੱਚ shubhankar mishra ਦੇ ਨਾਲ ਇੱਕ ਇੰਟਰਵਿਊ ਦੇ ਵਿੱਚ B Praak ਨੇ ਆਪਣੀ ਜ਼ਿੰਦਗੀ ਅਤੇ ਉਸਦੇ ਕਿਵੇਂ ਮਿਹਨਤ ਕੀਤੀ ਉਸ ਬਾਰੇ ਗੱਲ ਕੀਤੀ ਹੈ। ਇੱਕ ਭਾਗ ਦੇ ਦੌਰਾਨ shubhankar ਨੇ B Praak ਨੂੰ ਅਧਿਆਤਮਿਕਤਾ ਵੱਲ ਮੁੜਨ ਦਾ ਕਾਰਨ ਪੁੱਛਿਆ, ਜਿਸ ਤੇ B Praak ਨੇ ਖੁਲਾਸਾ ਕੀਤਾ ਕਿ ਦੋ ਹਜ਼ਾਰ ਇੱਕੀ ਦੇ ਵਿੱਚ ਉਸਨੇ ਆਪਣੇ ਚਾਚੇ ਨੂੰ ਗਵਾ ਦਿੱਤਾ ਅਤੇ ਉਸੇ ਸਾਲ ਉਸਦੇ ਪਿਤਾ ਦੀ ਮੌਤ ਹੋ ਗਈ। ਹਾਲਾਂਕਿ ਸਭ ਤੋਂ ਵੱਡੀ ਸਮੱਸਿਆ ਉਦੋਂ ਆਈ ਜਦੋਂ ਉਸਨੇ ਆਪਣੇ ਤੁਰੰਤ ਜੰਮੇ ਪੁੱਤਰ ਨੂੰ ਗਵਾ ਦਿੱਤਾ। B Praak ਨੇ ਬੜੀ ਇਮਾਨਦਾਰੀ ਨਾਲ ਦੱਸਿਆ ਕਿ ਜਦੋਂ ਉਸਨੇ ਆਪਣੇ ਨਵਜੰਮੇ ਪੁੱਤਰ ਨੂੰ ਗਵਾ ਦਿੱਤਾ ਤਾਂ ਸਭ ਕੁਝ ਖਤਮ ਹੋ ਗਿਆ। ਉਹ ਬਹੁਤ ਜ਼ਿਆਦਾ ਨੈਗੇਟਿਵ ਹੋ ਗਿਆ ਸੀ। B Praak ਨੇ ਕਿਹਾ ਕਿ ਉਹ ਨਹੀਂ ਜਾਣਦਾ ਸੀ ਕਿ ਆਪਣੀ ਪਤਨੀ ਮੀਰਾ ਨੂੰ ਕਿਵੇਂ ਦੱਸਣਾ ਹੈ, ਕਿਉਂਕਿ ਉਸ ਨੂੰ ਲੱਗਦਾ ਹੈ ਕਿ ਉਹ ਕਦੇ ਵੀ ਇਸ ਦੁੱਖ ਨੂੰ ਨਹੀਂ ਝੱਲ ਸਕਦੀ। ਮੈਂ ਉਸ ਨੂੰ ਦੱਸਦਾ ਰਿਹਾ ਕਿ ਉਹ ਐਨ ਆਈ ਸੀ ਯੂ 'ਚ ਹੈ, ਕਿਉਂਕਿ ਜੇਕਰ ਅਸੀਂ ਉਸ ਨੂੰ ਦੱਸਿਆ ਤਾਂ ਉਹ ਉਸ ਨੂੰ ਸਹਿਣਯੋਗ ਨਹੀਂ ਹੋਵੇਗੀ। B Praak ਨੇ ਅੱਗੇ ਦੱਸਿਆ ਕਿ ਜਦੋਂ ਉਸਨੇ ਆਪਣੇ ਮ੍ਰਿਤਕ ਪੁੱਤਰ ਦੀ ਲਾਸ਼ ਨੂੰ ਚੁੱਕਿਆ ਤਾਂ ਉਸ ਨੂੰ ਫੜਨਾ ਬਹੁਤ ਭਾਰੀ ਲੱਗਿਆ। ਉਸ ਦਾ ਅੰਤਿਮ ਸੰਸਕਾਰ ਕਰਨ ਤੋਂ ਬਾਅਦ ਜਦੋਂ ਉਹ ਹਸਪਤਾਲ ਦੇ ਕਮਰੇ ਵਿੱਚ ਵਾਪਸ ਆਇਆ ਤਾਂ ਉਸ ਦੀ ਪਤਨੀ ਰੋ ਰਹੀ ਸੀ ਅਤੇ ਉਸਨੇ ਮੈਨੂੰ ਕਿਹਾ ਕਿ ਤੁਸੀਂ ਪੁੱਤਰ ਦਾ ਚਿਹਰਾ ਮੈਨੂੰ ਕਿਉਂ ਨਹੀਂ ਵਿਖਾਇਆ। B Praak ਨੇ ਕਿਹਾ ਕਿ ਜ਼ਿੰਦਗੀ 'ਚ ਜੇਕਰ ਕਿਸੇ ਨੂੰ ਚੁੱਕਣਾ ਸਭ ਤੋਂ ਭਾਰੀ ਲੱਗਾ ਤਾਂ ਉਹ ਉਸ ਦਾ ਪੁੱਤਰ ਸੀ। ਮੈਂ ਆਪਣੀ ਜ਼ਿੰਦਗੀ ਵਿੱਚ ਇਸ ਤੋਂ ਵੱਧ ਭਾਰੀ ਚੀਜ਼ ਕਦੇ ਨਹੀਂ ਚੁੱਕੀ, ਇੰਨਾ ਛੋਟਾ ਬੱਚਾ ਤੇ ਇੰਨਾ ਭਾਰਾ। ਮੈਂ ਆਪਣੀ ਮਾਂ ਨੂੰ ਦੱਸ ਰਿਹਾ ਸੀ ਕਿ ਅਸੀਂ ਕੀ ਕਰ ਰਹੇ ਹਾਂ। ਮੈਂ ਅਜੇ ਤੱਕ ਇੰਨਾ ਭਾਰ ਨਹੀਂ ਚੁੱਕਿਆ ਸੀ ਤੇ ਮੈਂ ਹਸਪਤਾਲ ਵਾਪਸ ਆ ਗਿਆ ਤੇ ਮੀਰਾ ਕਮਰੇ ਵਿੱਚ ਆ ਗਈ। ਉਸਨੇ ਪੁੱਛਿਆ ਕਿ ਤੁਸੀਂ ਦਫਨਾਉਣ ਗਏ ਸੀ? ਤੁਹਾਨੂੰ ਦੱਸ ਦਈਏ ਕਿ B Praak ਨੇ ਚਾਰ ਅਪ੍ਰੈਲ ਦੋ ਹਜ਼ਾਰ ਉੱਨੀ ਨੂੰ ਮੀਰਾ ਬੱਚਨ ਦੇ ਨਾਲ ਵਿਆਹ ਕੀਤਾ ਸੀ ਅਤੇ ਸਾਲ ਦੋ ਹਜ਼ਾਰ ਵੀਹ ਵਿੱਚ ਉਹਨਾਂ ਨੇ ਪਹਿਲੇ ਬੱਚੇ ਦਾ ਸਵਾਗਤ ਕੀਤਾ ਸੀ। ਅਪ੍ਰੈਲ ਦੇ ਵਿੱਚ B Praak ਨੇ ਆਪਣੇ ਇੰਸਟਾ ਹੈਂਡਲ ਤੇ ਇੱਕ ਤਸਵੀਰ ਸ਼ੇਅਰ ਕੀਤੀ ਸੀ, ਜਿਸ ਦੇ ਵਿੱਚ ਉਸਨੇ ਪਿਤਾ ਬਣਨ ਦੀ ਖੁਸ਼ੀ ਸਾਂਝੀ ਕੀਤੀ ਸੀ। ਦੋਵਾਂ ਨੇ ਸਾਂਝਾ ਕੀਤਾ ਸੀ ਕਿ ਦੋ ਹਜ਼ਾਰ ਬਾਈ ਦੇ ਵਿੱਚ ਉਹ ਆਪਣੇ ਦੂਜੇ ਬੱਚੇ ਦੇ ਜਨਮ ਦੀਆਂ ਉਮੀਦ ਕਰ ਰਹੇ ਸਨ, ਪਰ ਰੱਬ ਨੇ ਉਹਨਾਂ ਲਈ ਵੱਖੋ ਵੱਖਰੀ ਯੋਜਨਾਵਾਂ ਬਣਾਈਆਂ ਸਨ। ਜਨਮ ਤੋਂ ਤੁਰੰਤ ਬਾਅਦ ਉਹਨਾਂ ਨੇ ਆਪਣਾ ਪੁੱਤਰ ਗਵਾ ਦਿੱਤਾ ਸੀ।